ਲਗਾਤਾਰ ਅਮਿਤ ਸ਼ਾਹ ਵੱਲੋਂ ਟਿੱਪਣੀ ਕੀਤੀ ਗਈ ਸੀ ਤੇ ਉਸ ਦੇ ਉੱਤੇ ਲਗਾਤਾਰ ਵਿਰੋਧ ਕੀਤੇ ਜਾ ਰਹੇ ਨੇ। ਤੇ ਗੱਲ ਕਰੀਏ, ਅੱਜ ਜਲੰਧਰ ਦਿਹਾਤ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਸ਼ੇਰੋਵਾਲੀਆ ਜੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਪਿਛਲੇ ਦਿਨੀ ਅਮਿਤ ਸ਼ਾਹ ਵੱਲੋਂ ਕਿਹੜੀ ਟਿੱਪਣੀ ਬਾਬਾ ਸਾਹਿਬ ਦੇ ਉੱਤੇ ਕੀਤੀ ਗਈ ਸੀ ਤੇ ਉਸ ਦੇ ਉੱਤੇ ਲਗਾਤਾਰ ਕਿਹੜੇ ਵਿਰੋਧ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ।
ਦੇਖੋ, ਮੈਂ ਇਸ ਗੱਲ ਦੀ ਸਭ ਤੋਂ ਪਹਿਲਾਂ ਤਾਂ ਨਿੰਦਿਆ ਕਰਦਾ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਉਲਟ ਉਹਨਾਂ ਨੇ ਜੋ ਸ਼ਬਦਾਵਲੀ ਬੋਲੀ ਹੈ, ਜੋ ਉਹਨਾਂ ਨੇ ਕਿਹਾ ਪਾਰਲੀਮੈਂਟ ਦੇ ਵਿੱਚ। ਜਿਹੜੀ ਪਾਰਲੀਮੈਂਟ ਆ, ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਚੱਲ ਰਹੀ ਹੈ ਅੱਜ, ਅਤੇ ਜਿੱਥੇ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਚੱਲ ਰਹੀ ਹੈ ਤੇ ਬਾਬਾ ਸਾਹਿਬ ਦੀ ਗੱਲ ਹੋਣੀ ਆ। ਅਤੇ ਜੇ ਉਹਨਾਂ ਨੇ ਕਿਹਾ ਵੀ ਧਾਰਮਿਕ ਪਰਮਾਤਮਾ ਦਾ ਨਾਂ ਲੈਣਾ, ਉਹ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਜਾਂਦੇ ਹਾਂ ਤਾਂ ਉੱਥੇ ਆਪਾਂ ਪਰਮਾਤਮਾ ਦਾ ਹੀ ਨਾਂ ਲੈਂਦੇ ਹਾਂ, ਉੱਥੇ ਬਾਬਾ ਸਾਹਿਬ ਦਾ ਨਾਂ ਨਹੀਂ ਆਉਂਦਾ। ਸੋ ਇਸ ਕਰਕੇ ਜਿੱਥੇ ਜਿੱਥੇ ਜਿਹਦੀ ਜਿਹੜੀ ਸਿਸਟਮ ਆ, ਜੋ ਪ੍ਰਕਿਰਿਆ, ਉਹ ਪ੍ਰਕਿਰਿਆ ਨੂੰ ਉੱਥੇ ਉੱਥੇ ਜਾਰੀ ਰਹਿਣਾ ਚਾਹੀਦਾ। ਸੋ ਅੱਜ ਮੈਨੂੰ ਇਸ ਗੱਲ ਦਾ ਦੁੱਖ, ਮਨ 'ਚ ਦੁੱਖ ਹੋ ਰਿਹਾ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਇਹ ਕਿਹੜੇ ਰਸਤੇ 'ਤੇ ਜਾਣਾ ਚਾਹੁੰਦੀ ਹੈ, ਦੇਸ਼ ਨੂੰ ਕਿੱਧਰ ਨੂੰ ਲਿਜਾਣਾ ਚਾਹੁੰਦੀ ਆ। RSS ਤਾਂ ਪਹਿਲਾਂ ਹੀ ਸੰਵਿਧਾਨ ਦੇ ਉਲਟ ਸੀ ਅਤੇ ਅੱਜ ਜੇ ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ, ਤੁਸੀਂ ਦੇਖੋ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਕੋਰਟਾਂ 'ਤੇ ਵੀ ਦਬਾਅ, ਭਾਰਤੀ ਜਨਤਾ ਪਾਰਟੀ ਦੀ ਦਖਲਅੰਦਾਜ਼ੀ, ਅੱਜ ਹਰ ਤਰ੍ਹਾਂ ਨਾਲ ਉਸ ਸੰਵਿਧਾਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਜੋ ਅੱਜ ਪਿਛਲੇ ਦਿਨੀ ਪਾਰਲੀਮੈਂਟ 'ਚ ਹੋਇਆ ਸਾਡੇ ਲੀਡਰ ਨਾਲ, ਰਾਹੁਲ ਗਾਂਧੀ ਜੀ ਨਾਲ, ਜਾਂ ਸਾਡੇ ਆਲ ਇੰਡੀਆ ਦੇ ਪ੍ਰਧਾਨ ਖੜਗੇ ਸਾਹਿਬ ਨਾਲ, ਵੀ ਉਹਨਾਂ ਨੂੰ ਧੱਕੇ ਮਾਰੇ ਗਏ। ਔਰ ਕਦੀ ਅੱਜ ਤੱਕ ਪਾਰਲੀਮੈਂਟ ਦੇ ਇਤਿਹਾਸ ਵਿੱਚ ਹੋਇਆ ਵੀ ਕਦੀ ਉੱਥੇ ਆਪਸ ਵਿੱਚ ਤਕਰਾਰ ਹੋਏ ਹੋਣ, ਆਪੋਜੀਸ਼ਨ ਨੇ ਆਪਣਾ ਰੋਲ ਅਦਾ ਕਰਨਾ ਹੋਵੇ ਤਾਂ ਆਪੋਜੀਸ਼ਨ ਨੂੰ ਪ੍ਰੋਪਰ ਢੰਗ ਨਾਲ ਆਪਣਾ ਰੋਲ ਨਾ ਅਦਾ ਕੀਤਾ ਜਾਵੇ ਤਾਂ ਫਿਰ ਉਹਨਾਂ ਨੂੰ ਡਰਾਉਣ ਲਈ ਪਰਚੇ ਕੀਤੇ ਜਾਣ। ਜਿੰਨੇ ਮਰਜ਼ੀ ਇਹ ਪਰਚੇ ਕਰ ਲੈਣ, ਰਾਹੁਲ ਗਾਂਧੀ ਜੀ ਡਰਨ ਵਾਲੇ ਨਹੀਂ, ਨਾ ਦਬਣ ਵਾਲੇ ਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਇਹ ਵੀ ਆਹ ਜਿਹੜਾ ਅਸੀਂ ਮੰਗ ਰੱਖੀ ਆ ਅਮਿਤ ਸ਼ਾਹ ਦੇ ਅਸਤੀਫੇ ਦੀ, ਇਹ ਜਿੰਨਾ ਚਿਰ ਇਹਦੇ ਲਈ ਸੰਘਰਸ਼ ਕਾਂਗਰਸ ਪਾਰਟੀ ਜਾਰੀ ਰੱਖੂਗੀ।
ਅਸਤੀਫਾ ਨਹੀਂ ਦਿੰਦੇ ਤੇ ਕੀ ਅਗਲੀ ਤੁਹਾਡੇ ਵੱਲੋਂ ਕੀ ਨਾ, ਤੁਹਾਡੇ ਆਲ ਓਵਰ ਇੰਡੀਆ ਦੇ ਵਿੱਚ ਤੇ ਪ੍ਰੋਟੈਸਟ ਕੀਤੇ ਜਾ ਰਹੇ ਨੇ, ਰਾਹੁਲ ਗਾਂਧੀ ਆਪ ਜੋ ਹੈ ਪ੍ਰੋਟੈਸਟ ਕੀਤੇ ਲੈ, ਕੀ ਨਹੀਂ ਅਮਿਤ ਸ਼ਾਹ ਇਸ ਦੀ ਮਾਫੀ ਮੰਗਦਾ ਜਾਂ ਨਹੀਂ ਅਸਤੀਫਾ ਦਿੰਦਾ, ਕਿਆ ਅਗਲੀ ਰਣਨੀਤੀ ਤੁਹਾਡੇ ਵੱਲੋਂ ਕੀ?
ਜੋ ਸਾਡੇ ਆਲ ਇੰਡੀਆ ਦੇ ਪ੍ਰਧਾਨ ਸਾਹਿਬ ਦਾ ਤਾਂ ਸਾਡੇ PPC ਦੇ ਪ੍ਰਧਾਨ ਸਾਹਿਬ ਦਾ ਆਦੇਸ਼ ਹੋਊ, ਉਹਦੀ ਅਸੀਂ ਪਾਲਣਾ ਕਰਾਂਗੇ। ਜਿੱਦਾਂ ਕਾਂਗਰਸ ਪਾਰਟੀ ਰਣਨੀਤੀ ਬਣਾਊਗੀ, ਉਹਦੇ 'ਤੇ ਲੜਾਈ ਜਾਰੀ ਰੱਖਾਂਗੇ।
ਜੀ, ਪਰਚੇ ਵੀ ਕਿਹੜੇ ਤੁਹਾਡੇ ਪਾਰਟੀਆਂ ਦੇ ਅਫਸਰ ਕਿਹੜੇ ਆ, ਕੀਤੇ ਗਏ ਨੇ ਹੈਗੇ ਨੇ, ਭਾਵੇਂ ਰਾਹੁਲ ਗਾਂਧੀ ਉੱਤੇ ਤੇ ਆਲ ਓਵਰ ਇੰਡੀਆ ਦੇ ਪ੍ਰਧਾਨ ਦੇ ਉੱਤੇ ਕਿਹੜੇ ਪਰਚੇ ਦਰਜ ਕੀਤੇ, ਕਿ ਇਸ ਦੀ ਮੰਗ ਵੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਪਰਚਿਆਂ ਦੀ ਲੜਾਈ ਵੀ ਲੜਾਂਗੇ ਨਾਲ ਨਾਲ। ਪਰਚਿਆਂ ਦਾ ਅਸੀਂ ਕਹਿੰਦੇ ਹਾਂ ਵੀ ਪਾਰਲੀਮੈਂਟ ਦੇ ਵਿੱਚ ਇੱਕ ਇੱਕ ਪੁਆਇੰਟ ਵਾਚਿਆ ਜਾਂਦਾ, ਕਿਉਂਕਿ ਉੱਥੇ ਕੈਮਰੇ ਲੱਗੇ ਆ। ਕੈਮਰੇ ਕਢਾਉਣ, ਪੇਸ਼ ਕਰਨ ਸਾਹਮਣੇ ਵੀ ਜੇ ਰਾਹੁਲ ਗਾਂਧੀ ਜੀ ਨੇ ਜਾਂ ਖੜਗੇ ਸਾਹਿਬ ਨੇ ਧੱਕੇ ਮਾਰੇ ਆ ਜਾਂ ਕੋਈ ਗੱਲ ਹੋਈ ਆ, ਇਹਨਾਂ ਨਾਲੋਂ ਗਲਤ ਹੋਇਆ, ਤਾਂ ਕਿਉਂ ਨਹੀਂ ਉੱਥੋਂ ਰਿਕਾਰਡ ਕੱਢ ਕੇ ਪੇਸ਼ ਕੀਤਾ ਜਾਂਦਾ? ਕਿਉਂ ਨਹੀਂ ਲੋਕਾਂ ਦੇ ਸਾਹਮਣੇ ਲਿਆਇਆ ਜਾਂਦਾ?
ਇਹ ਜਿਹੜੀ ਰਾਜਨੀਤੀ ਕਰ ਰਹੇ ਆ, ਇਹ ਡਰਾਉਣ ਦੀ, ਧਮਕਾਉਣ ਦੀ ਰਾਜਨੀਤੀ ਕਰ ਰਹੇ ਆ ਔਰ ਮਾੜੀ ਆ।
ਕੀ ਲੱਗਦਾ ਦਹੀਆ ਸਾਹਿਬ, ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਮਿਤ ਸ਼ਾਹ ਦੀ ਮੰਗ ਕੀਤੀ ਗਈ ਹੈ, ਅਸਤੀਫੇ ਦੀ ਮੰਗ ਕੀਤੀ ਗਈ ਹੈ, ਨਹੀਂ ਅਸਤੀਫਾ ਦਿੰਦੇ, ਕਿਆ ਤੁਹਾਡੇ ਵੱਲੋਂ ਜ਼ਿਲ੍ਹਾ ਜਲੰਧਰ ਵੱਲੋਂ ਕੀ ਅਗਲੀ
ਦੇਖੋ, ਅਸੀਂ ਜੋ ਪਹਿਲਾਂ ਰਣਨੀਤੀ ਆਈ ਸੀ, ਉਹਦੇ ਲਈ ਅਸੀਂ ਉਹਨਾਂ ਦੇ ਪੁਤਲੇ ਫੂਕੇ ਆਪੋ ਆਪਣੇ ਵਿਧਾਨ ਸਭਾ ਹਲਕਿਆਂ ਦੇ ਵਿੱਚ। ਅੱਜ ਪ੍ਰੈਸ ਕਾਨਫਰੰਸ ਲਈ ਸੀ, ਅਗਾਂਹ ਜੋ ਵੀ ਸੋਸ਼ਲ ਮਾਰਚ, ਕਿਉਂਕਿ ਦੇਖੋ, ਇਹ ਜਿਹੜਾ ਪ੍ਰੋਟੈਸਟ ਹੈ, ਇਹ ਨੈਸ਼ਨਲ ਲੈਵਲ ਦੀਆਂ ਡਾਇਰੈਕਸ਼ਨਸ ਤੇ ਹੋਣਾ। ਜੋ ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਸਾਡੇ ਪੰਜਾਬ ਪ੍ਰਧਾਨ ਨੂੰ ਨਿਰਦੇਸ਼ ਦੇਗੀ, ਪੰਜਾਬ ਪ੍ਰਧਾਨ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਨਿਰਦੇਸ਼ ਦੇਵੇਗਾ, ਅਸੀਂ ਉਹਦੀ ਪਾਲਣਾ ਕਰਾਂਗੇ, ਕਿਉਂਕਿ ਇੱਕ ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਦੇ ਉੱਤੇ ਲੋਕਾਂ ਦੇ ਜੋ ਮਨਾਂ ਦੇ ਵਿੱਚ ਜੋ ਤਕਲੀਫ ਪਹੁੰਚੀ ਹੈ, ਇਹ ਉਹ ਸ਼ਾਇਦ ਮੈਨੂੰ ਲੱਗਦਾ ਹੈ ਕਿ ਉੱਥੇ ਪਾਰਲੀਮੈਂਟ 'ਚ ਬੈਠੇ ਸਮਝ ਨਹੀਂ ਸਕਦੇ। ਇਸ ਵੇਲੇ ਉਹ ਜਿਹੜਾ ਰਾਜ ਔਰ ਸੱਤਾ ਦੇ ਹੰਕਾਰ ਦੇ ਵਿੱਚ ਚੂਰ ਨੇ, ਪਰ ਉਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਜਿੱਦਣ ਉਹ ਉੱਥੇ ਗਏ ਸੀ, ਉਹਨਾਂ ਨੇ ਵੀ ਉਸੇ ਸੰਵਿਧਾਨ ਦੀ ਕਸਮ ਖਾਧੀ ਸੀ। ਜਦੋਂ ਉਹ ਕਾਗਜ਼ ਭਰਦੇ ਆ, ਉਦੋਂ ਵੀ ਉਸੇ ਸੰਵਿਧਾਨ ਦੀ ਕਸਮ ਖਾਂਦੇ ਆ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੀ ਦੁੱਖ ਔਰ ਤਕਲੀਫ ਦੀ ਗੱਲ ਹੈ, ਉਹ ਇਹ ਹੈ ਕਿ ਉਹ ਸਮਝਦੇ ਨੇ ਕਿ ਸਿਰਫ ਧਰਮ ਦੇ ਉੱਤੇ ਉਹੀ ਰਾਜ ਕਰਦੇ ਨੇ। ਹੋ ਸਕਦਾ ਕਿ ਜਿਹੜੇ ਬਾਕੀ ਲੋਕ ਨੇ, ਬਾਕੀ ਪਾਰਟੀਆਂ ਦੇ ਵਿੱਚ ਨੇ, ਉਹ ਧਰਮਾਂ ਨੂੰ ਉਹਨਾਂ ਤੋਂ ਵੀ ਵੱਧ ਪਿਆਰ ਔਰ ਸਤਿਕਾਰ ਕਰਨਾ ਜਾਣਦੇ ਨੇ ਔਰ ਕਰਦੇ ਨੇ। ਮੈਂ ਤਾਂ ਇਹੀ ਕਹੂੰਗਾ ਕਿ ਅਮਿਤ ਸ਼ਾਹ ਨੇ ਜਿਹੜੀ ਇਹ ਗੱਲ ਕਹੀ ਹੈ, ਇਹ ਬਹੁਤ ਹੀ ਘਿਨੌਨੀ ਔਰ ਮੰਦਭਾਗੀ ਘਟਨਾ ਹੈ। ਔਰ ਸਾਡਾ ਜੋ ਦੇਸ਼ ਹੈ, ਜੇ ਸੰਵਿਧਾਨ ਬਣਿਆ ਤੇ ਅੱਜ ਆਪਾਂ ਦੇਸ਼ ਦੇ ਵਿੱਚ ਜਿਹੜੀ ਪਾਵਰ ਬਣਨ ਜਾ ਰਹੇ ਹਾਂ, ਉਹ ਕੋਈ ਇਹਨਾਂ ਨੇ ਨਹੀਂ ਬਣਾਇਆ ਹੈਗਾ। ਔਰ ਉਹ ਪਾਵਰ ਜਿਹੜੀ ਉਹ ਸੰਵਿਧਾਨ ਦੇ ਬੇਸਿਸ ਦੇ ਉੱਤੇ ਹੈ। ਔਰ ਇੰਨੇ ਧਰਮ, ਇੰਨੀਆਂ ਜਾਤੀਆਂ ਔਰ ਇੰਨੀਆਂ ਭਾਸ਼ਾਵਾਂ ਔਰ ਇੰਨੀਆਂ ਸਟੇਟਸ ਨੂੰ 75 ਸਾਲ ਤੱਕ ਜੇ ਇਕਜੁੱਟ ਰੱਖਿਆ, ਉਹ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੇ ਰੱਖਿਆ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਜੋ ਉਹਨਾਂ ਨੇ ਅੱਜ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਮੰਗ ਰੱਖੀ ਹੈ ਅਮਿਤ ਸ਼ਾਹ ਵੱਲੋਂ ਅਸਤੀਫੇ ਦੀ। ਨਹੀਂ ਅਸਤੀਫਾ ਦਿੱਤਾ ਜਾਂਦਾ ਤੇ ਆਲ ਓਵਰ ਪੰਜਾਬ ਦੇ ਵਿੱਚ ਜੋ ਇਹਨਾਂ ਨੂੰ ਹਦਾਇਤਾਂ ਆਉਣਗੀਆਂ, ਉਸ ਦੇ ਉੱਤੇ ਪਾਲਣਾ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।